ਲੈ ਕੇ ਆਇਆ ਬਹੁਤ ਹੀ ਸੋਹਣਾ ਸੂਟ ਬ੍ਰਾਈਡਲ। ਪਹਿਲਾਂ ਡਿਜ਼ਾਈਨ ਚੈੱਕ ਕਰਾਓ, ਮੋਰਨੀ ਡਿਜ਼ਾਈਨ ਹੈ, ਬਹੁਤ ਹੀ ਸੋਹਣੀ ਮੋਰਨੀ ਬਣੀ ਹੋਈ ਹੈ, ਨਾਲ ਪੈਚ ਵਰਕ ਦਾ ਕੰਮ ਕੀਤਾ ਹੈ, ਬਾਜੂ ਵਰਕ ਵੀ ਬਹੁਤ ਸੋਹਣੇ ਬਣੇ ਹੋਏ ਹੈ। ਇਸ ਦੇ ਨਾਲ ਸਲਵਾਰ ਵਰਕ ਬਹੁਤ ਹੀ ਪਿਆਰਾ ਆ ਰਿਹਾ, ਸਲਵਾਰ ਵਰਕ ਵੀ ਚੈੱਕ ਕਰਾਓ, ਬਹੁਤ ਹੀ ਸੋਹਣਾ ਸਲਵਾਰ ਵਰਕ ਹੈਗਾ। ਨਾਲ ਦੁਪੱਟਾ ਬਹੁਤ ਹੀ ਪਿਆਰਾ ਆ, ਪੂਰਾ ਹੈਵੀ ਦੁਪੱਟਾ ਹੈਗਾ। ਦੁਪੱਟੇ ਦੀ ਮੋਰਨੀਆਂ ਬਣੀਆਂ ਹੋਣਗੀਆਂ, ਦੁਪੱਟਾ ਵੀ ਚੈੱਕ ਕਰਾਓ, ਪੂਰਾ ਹੈਵੀ ਦੁਪੱਟਾ ਹੈਗਾ। ਇਹ ਬ੍ਰਾਈਡਲ ਹੈਗਾ ਭੈਣਾਂ ਵਾਸਤੇ। ਕਈ ਭੈਣਾਂ ਕਹਿ ਰਹੇ ਸੀ ਮੋਰਨੀ ਡਿਜ਼ਾਈਨ ਚਾਹੀਦਾ, ਮੋਰਨੀ ਡਿਜ਼ਾਈਨ ਚਾਹੀਦਾ, ਮੋਰਨੀ ਡਿਜ਼ਾਈਨ ਆ ਗਿਆ ਹੈਗਾ। ਇਹ ਬਾਜ਼ਾਰ 'ਚ ਕੋਈ ਵਿਕ ਰਿਹਾ 10,000, ਕੋਈ 12,000, ਆਪਣਾ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟ ਵਿੱਚ ਹੈਗਾ। ਰੇਟ ਚੈੱਕ ਕਰਾਓ, ਸਿਰਫ 85 ਹੈਗਾ, ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟ ਦੇ ਵਿੱਚ ਹੈਗਾ। ਬਾਕੀ ਇਸ ਦੇ ਵਿੱਚ ਡਿਜ਼ਾਈਨ ਹੋਰ ਬੜੇ ਆਏ ਆ, ਜਿਵੇਂ ਕਿ ਫਰਕਾਬਾਦੀ ਬਹੁਤ ਹੀ ਸੋਹਣਾ ਗਾਜਰੀ ਕਲਰ ਆਇਆ, ਰੈੱਡ ਮੈਰੂਨ ਬੜੇ ਜਣਿਆਂ ਨੇ ਪਾ ਲਿਆ, ਨਵਾਂ ਸ਼ੇਡ ਆਇਆ ਹੈਗਾ ਗਾਜਰੀ ਸ਼ੇਡ, ਬਹੁਤ ਹੀ ਪਿਆਰਾ। ਇਹ ਵੀ ਪੂਰਾ ਹੈਵੀ ਡਿਜ਼ਾਈਨ ਹੋਊਗਾ, ਨਾਲ ਬਾਜੂ ਵਰਕ, ਸਲਵਾਰ ਵਰਕ, ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ। ਇਹ ਬਾਜ਼ਾਰ 'ਚ ਕੋਈ 15,000, 12,000 ਇਸ ਤਰ੍ਹਾਂ ਵਿਕ ਰਿਹਾ, ਆਪਣਾ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟ ਦੇ ਵਿੱਚ ਹੈਗਾ। ਇਹ 'ਚ ਇੱਕ ਕਲਰ ਹੋਰ ਬੜਾ ਸੋਹਣਾ ਆਇਆ, ਸੰਤਰੀ ਕਲਰ, ਬੜਾ ਡਿਮਾਂਡ ਵਿੱਚ ਚੱਲਦਾ ਪਿਆ ਹੈਗਾ। ਬਾਕੀ ਬੜੇ ਸੋਹਣੇ ਸੋਹਣੇ ਸੂਟ ਹੋਰ ਬਥੇਰੇ ਮਿਲ ਜਾਣਗੇ। ਇੱਕ ਵਾਰੀ ਡਿਜ਼ਾਈਨਿੰਗ ਚੈੱਕ ਕਰਾਈ ਆ। ਬਾਕੀ ਭੈਣਾਂ ਨੂੰ ਬੇਨਤੀ ਹੈ, ਇੱਕ ਵਾਰੀ ਨਿਗਾਹ ਮਾਰ ਕੇ ਜਾਓ Saree centre ਧੋਬੀ ਬਾਜ਼ਾਰ ਬਠਿੰਡਾ, ਇੱਕ ਵਾਰ ਸੂਟ ਚੈੱਕ ਕਰਕੇ ਜਾਓ। ਅੱਜ ਆਪਾਂ ਲੈ ਕੇ ਆਏ ਬਹੁਤ ਹੀ ਸੋਹਣਾ ਸੂਟ, ਜਿਹੜਾ ਕਿ ਬਾਜ਼ਾਰ ਦੇ ਵਿੱਚ ਬੜੀ ਭੈਣਾਂ ਦੀ ਡਿਮਾਂਡ ਆ ਰਹੀ ਸੀ, ਆਪਾਂ ਨੂੰ ਬਾਗ ਦੇ ਉੱਤੇ, ਬਾਗ ਉੱਤੇ ਸੂਟ ਚਾਹੀਦਾ, ਸੂਟ ਚਾਹੀਦਾ। ਆਪਾਂ ਅੱਜ ਲੈ ਕੇ ਆਏ ਬਹੁਤ ਹੀ ਸੋਹਣਾ ਸੂਟ ਬਾਗ ਦੇ ਉੱਤੇ। ਇਹ ਪੂਰਾ ਹੈਵੀ, ਫਰੰਟ ਬੈਕ ਦੋਨੋਂ ਸੇਮ ਹੈਗੇ ਆ। ਆ ਫਰੰਟ ਆ ਜਾਊਗਾ, ਸੇਮ ਬੈਕ ਹੈਗੀ ਹੈ। ਬਾਕੀ ਡਿਜ਼ਾਈਨ ਇਸ ਦੇ ਨਾਲ ਸਲਵਾਰ ਬਹੁਤ ਹੀ ਸੋਹਣੀ ਬਣੀ ਹੈ, ਸਲਵਾਰ ਚੈੱਕ ਕਰਾਓ, ਪੂਰਾ ਪੈਚ ਵਰਕ ਦਾ ਕੰਮ ਕੀਤਾ ਹੈ, ਨਾਲ ਗੋਟਾ ਪੱਤੀ ਦਾ ਕੰਮ ਹੈਗਾ। ਦੁਪੱਟਾ ਵੀ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਬੜੀ ਭੈਣਾਂ ਦੀ ਡਿਮਾਂਡ ਆ ਰਹੀ ਸੀ, ਵਿਆਹ ਤੇ ਸੂਟ ਚਾਹੀਦਾ, ਵਿਆਹ ਤੇ, ਵਿਆਹ ਤੇ, ਵਿਆਹ ਤੇ। ਆਹ ਦੇਖੋ, ਦੁਪੱਟਾ ਪੂਰਾ ਗੋਟਾ ਪੱਤੀ ਦਾ ਕੰਮ ਕੀਤਾ ਹੋਇਆ। ਬਾਜ਼ਾਰ 'ਚ ਇਹ ਵਿਕ ਰਿਹਾ ਕੋਈ 7000, ਕੋਈ 10,000, ਕੋਈ 8000, ਪਰ ਆਪਣਾ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਦੇ ਰੇਟ ਵਿੱਚ ਹੈਗਾ। ਬਾਜ਼ਾਰ ਨਾਲੋਂ ਘੱਟ, ਬਹੁਤ ਹੀ ਘੱਟ ਰੇਟ ਦੇ ਵਿੱਚ, ਜਿਵੇਂ ਕਿ ਆਪਣਾ 5500 ਦਾ ਸੂਟ ਪੈਣਾ ਹੈਗਾ। ਇਹ ਮਿਲਣਾ ਧੋਬੀ ਬਾਜ਼ਾਰ Saree centre ਬਠਿੰਡਾ। ਜਿਹੜਾ ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ। ਡਿਜ਼ਾਈਨ ਇੱਕ ਹੋਰ ਮਿਲ ਜੂ ਵਿੱਚ। ਲੈ ਕੇ ਆਇਆ ਬਹੁਤ ਹੀ ਸੋਹਣਾ ਸੂਟ ਗਰਮੀਆਂ ਵਾਸਤੇ ਸਪੈਸ਼ਲ ਆਫਰ, ਜਿਹੜਾ ਬਾਜ਼ਾਰ 'ਚ ਆ ਰਿਹਾ ਕੋਈ 750, ਕੋਈ 850, ਕੋਈ 600, ਪਰ ਆਪਾਂ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟ ਦੇ ਵਿੱਚ ਸੂਟ ਲੈ ਕੇ ਆਏ ਹਾਂ। ਗਰਮੀਆਂ ਵਾਸਤੇ ਸਪੈਸ਼ਲ ਆਫਰ ਲੈ ਕੇ ਆਏ। ਸੂਟ ਪੈਣਾ 500 ਰੁਪਏ ਦਾ। ਡਿਜ਼ਾਈਨਿੰਗ ਚੈੱਕ ਕਰਾਓ, ਡਿਜੀਟਲ ਡਿਜ਼ਾਈਨਿੰਗ ਹੈਗੀ ਹੈ, ਨਾਲ ਦੁਪੱਟਾ ਆਇਆ ਬਹੁਤ ਹੀ ਸੋਹਣਾ, ਫੋਰ ਸਾਈਡ ਪੱਟੀ ਲੱਗੀ ਹੋਈ ਹੈ। ਪੱਟੀ ਚੈੱਕ ਕਰਾਓ, ਪੂਰਾ 2.5 ਮੀਟਰ ਕੱਟ ਦੁਪੱਟਾ ਹੋਊਗਾ। ਇਹ ਬਾਜ਼ਾਰ 'ਚ ਕੋਈ ਵਿਕ ਰਿਹਾ 600, ਕੋਈ 700, ਆਪਣੇ ਕੋਲ ਪੈਣਾ ਸਿਰਫ 500 ਰੁਪਏ ਦਾ ਸੂਟ। ਇਹ 'ਚ ਕਲਰ ਡਿਜ਼ਾਈਨ ਬਹੁਤ ਹੀ ਸੋਹਣੇ ਸੋਹਣੇ ਆਏ ਆ, ਡਿਜ਼ਾਈਨ ਚੈੱਕ ਕਰਾਓ, ਆਹ ਕਲਰ ਚੈੱਕ ਕਰਾਓ, ਕਲਰ ਬਹੁਤ ਸੋਹਣੇ ਸੋਹਣੇ ਆਏ ਆ, ਨਵੇਂ ਨਵੇਂ ਕਲਰ ਹੈਗੇ ਆ, ਬਹੁਤ ਹੀ ਪਿਆਰੇ ਕਲਰ ਆਇਆ, ਇੰਗਲਿਸ਼ ਕਲਰ। ਉਸ ਤੋਂ ਬਾਅਦ ਡਾਰਕ ਚਾਰਟ ਆ ਜਾਊਗਾ, ਡਾਰਕ ਚਾਰਟ ਬਹੁਤ ਸੋਹਣਾ ਹੈਗਾ, ਜਿਵੇਂ ਗੁਲਾਬੀ ਆ ਗਿਆ, ਮੋਰ ਪੰਛੀ ਆ ਗਿਆ, ਯੈਲੋ ਆ ਗਿਆ। ਬਾਕੀ ਡਿਜ਼ਾਈਨ ਹੋਰ ਬਥੇਰੇ ਆਏ ਆ, ਜਿਨ੍ਹਾਂ ਭੈਣ ਭਰਾਵਾਂ ਨੂੰ ਲੋੜ ਹੈਗੀ ਲੈਣ ਦੇ ਨੂੰ। ਕੱਪੜਾ ਬਹੁਤ ਹੀ ਪਿਆਰਾ ਕੱਪੜਾ ਤੇ ਸੋਹਣਾ ਡਿਜ਼ਾਈਨ ਆਇਆ। ਇੱਕ ਡਿਜ਼ਾਈਨ ਹੋਰ ਚੈੱਕ ਕਰੋ, ਡਿਜ਼ਾਈਨ ਬਹੁਤ ਹੀ ਸੋਹਣਾ ਹੈਗਾ, ਮਹਿੰਦੀ ਕਲਰ, ਪੂਰਾ ਸੁਪਰ ਡਿਜ਼ਾਈਨ ਹੈਗਾ, ਪੂਰਾ ਡਿਜੀਟਲ ਕੰਮ ਹੈਗਾ। ਇਹ ਵੀ ਸਿਰਫ 500 ਰੁਪਏ ਦਾ ਸੂਟ ਪੈਣਾ। ਬਹੁਤ ਹੀ ਸੋਹਣਾ ਡਿਜ਼ਾਈਨ ਹੈਗਾ, ਨਾਲ ਦੁਪੱਟਾ ਬਹੁਤ ਹੀ ਪਿਆਰਾ ਆ, 3 ਮੀਟਰ ਸਲਵਾਰ ਹੈਗੀ ਹੈ। ਸਿਰਫ 500 ਰੁਪਏ ਦਾ ਸੂਟ, ਜਿਹੜਾ ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ। ਇਹ ਮਿਲਣਾ ਧੋਬੀ ਬਾਜ਼ਾਰ Saree centre ਬਠਿੰਡਾ।